ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਿਓਰ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਸਾਢੇ ਸੱਤ ਮੀਟਰ ਆ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਤੇ ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਤੇ ਜਿਹੜੇ ਆਪਾਂ ਖੁੱਲ੍ਹਦੇ ਪਾਸੇ ਵਿੱਚੋਂ ਜਿਹੜੇ ਆਪਣੇ ਦੋ ਹੀ ਪੱਲੇ ਆਪਾਂ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਸਾਫ਼ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਤੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿੱਥੇ ਆਪਾਂ ਪਹਿਲਾਂ ਲਾਈ ਸੀ ਉਹਦੇ ਉੱਤੇ ਰੱਖ ਕੇ ਜਿਹੜਾ ਲੜ ਨੂੰ ਥੱਲੇ ਵੱਲ ਖਿੱਚਣਾ ਹੈ। ਥੋੜ੍ਹਾ ਥੱਲੇ ਵੱਲ ਖਿੱਚ ਕੇ ਪੂਣੀ ਦਾ ਖੋਲ੍ਹਾ ਥੱਲੇ ਰੱਖਣਾ। ਪਹਿਲੇ ਪੱਲੇ ਨੂੰ ਆਪਾਂ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਲੜ ਨੂੰ। ਜਿੰਨੀ ਆਪਾਂ ਨੋਕ ਤੋਂ ਚੌੜਾਈ ਰੱਖੀ ਸੀ ਉਨੀ ਉਹਦੀ ਗਾਹਾਂ ਜਾ ਕੇ ਚੌੜਾਈ ਵਧਾ ਦੇਣੀ ਹੈ, ਤਾਂ ਜੋ ਜਿਹੜਾ ਆਪਣੇ ਲੜ ਵਿੱਚ ਕੋਈ ਡੁੰਗ ਨਾ ਪਵੇ। ਤੇ ਫਿਰ ਆਪਾਂ ਨਾਲ ਦੀ ਨਾਲ ਬਾਜ ਫੇਰ ਕੇ ਤੇ ਉਹਦਾ ਫਾਂਸਾ ਸੈੱਟ ਕਰਕੇ ਜਿਹੜਾ ਲੜ ਦਾ ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਜੋੜ ਕੇ ਜਿੱਥੇ ਆਪਾਂ ਦੂਜਾ ਜਿਹੜਾ ਆਪਾਂ ਪਹਿਲਾਂ ਲੜ ਲਾਈ ਸੀ, ਆਹ ਲੜ ਤੋਂ ਪਹਿ ਪਹਿਲਾਂ ਵਾਲਾ ਜਿਹੜਾ ਲੜ ਲਾਇਆ ਸੀ, ਉਹ ਤੋਂ ਆਪਾਂ ਥੱਲੇ ਜਿਹੜਾ ਲੜ ਨੂੰ ਰੱਖਣਾ ਹੈ। ਰੱਖ ਕੇ ਚੰਗੀ ਤਰ੍ਹਾਂ ਜਿਹੜਾ ਉਹਦਾ ਫਾਂਸਾ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਫਿਰ ਡਬਲ ਫੋਲਡ ਕਰਨਾ ਹੈ। ਲੜ ਨੂੰ ਡਬਲ ਫੋਲਡ ਕਰਕੇ ਤੇ ਥੱਲਿਓਂ ਇੱਕ ਵਾਰ ਫੇਰ ਫੋਲਡ ਕਰਕੇ ਤੇ ਉੱਤੇ ਜਿਹੜਾ ਲੜ ਨੂੰ ਦੱਬ ਕੇ ਤੇ ਨੋਕ ਤੋਂ ਉਹਦਾ ਫਾਂਸਲਾ ਸੈੱਟ ਕਰਕੇ ਤੇ ਪਿੱਛੇ ਤੱਕ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਤੇ ਇਹਨੂੰ ਜਿੰਨੀ ਤੁਸੀਂ ਉਹਦੀ ਨੋਕ ਤੋਂ ਚੌੜਾਈ ਰੱਖੀ, ਤੁਸੀਂ ਉਹਦੀ ਗਾਹਾਂ ਜਾ ਕੇ ਜਿਹੜੀ ਆਪਾਂ ਉਹਦੀ ਚੌੜਾਈ ਵਧਾ ਦੇਣੀ ਹੈ। ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਲੜ ਨੂੰ ਤੇ ਉਹਦਾ ਫਾਂਸਲਾ ਜਿਹੜਾ ਸੈੱਟ ਕਰਕੇ ਚੰਗੀ ਤਰ੍ਹਾਂ ਵਲ ਕੱਢ ਕੇ ਜਿਹੜਾ ਲੜ ਚੋਂ ਲੜ ਨੂੰ ਲਗਾ ਲੈਣਾ ਹੈ। ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਉੱਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੋਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਚੌਥਾ ਤੇ ਪੰਜਵਾਂ ਤੇ ਛੇਵਾਂ ਲੜ ਜਿਹੜਾ ਆਪਾਂ ਅਗਲਾ ਖੋਲ੍ਹਾਂਗੇ ਤਾਂ ਜਿਹੜਾ ਆਪਣਾ ਕਲਗੀ ਲੜ ਟਿਕ ਸਕੇ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਨੋਕ ਤੋਂ ਜਿੰਨੀ ਚੌੜਾਈ ਚੱਕੀ ਸੀ ਉਹਦੀ ਗਾਹਾਂ ਜਾ ਕੇ ਚੌੜਾਈ ਵਧਾ ਦੇਣੀ ਹੈ ਤੇ ਨਾਲ ਦੀ ਨਾਲ ਪ੍ਰੈਸ ਕਰਕੇ ਤੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਲਗਾਉਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਨੇ, ਉਹਨਾਂ ਦੀ ਆਪਾਂ ਸਫਾਈ ਕਰਨੀ ਹੈ ਤੇ ਉਹਨਾਂ ਦਾ ਫਾਂਸਲਾ ਜਿਹੜਾ ਆਪਾਂ ਸੈੱਟ ਕਰਨਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੇ ਉਹ ਸੈੱਟ ਕਰਕੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੋਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ।
ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੇ ਉਹ ਸੈੱਟ ਕਰਕੇ ਤੇ ਅਗਲਾ ਲੜ ਲਗਾਉਣਾ ਹੈ। ਤੇ ਆਪਾਂ ਬਾਕੀ ਪੱਗ ਦੀ ਵੀ ਜਿਹੜੀ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਉੱਤੇ ਜਿਹੜਾ ਸੈਟਿੰਗ ਕਰਨ ਲਈ ਜਿਹੜਾ ਤੁਸੀਂ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਜੋੜ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰ ਲੈਣਾ ਹੈ। ਲੋਡ ਕਰਕੇ ਤੇ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਉੱਤੋਂ ਦੱਬ ਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਨਾਲ ਦੀ ਨਾਲ ਜਿਹੜਾ ਆਪਾਂ ਲੜ ਨੂੰ ਪ੍ਰੈਸ ਕਰਕੇ ਤੇ ਸਾਫ਼ ਕਰਕੇ ਲਗਾਉਣਾ ਹੈ। ਤੇ ਨੋਕ ਤੋਂ ਵੀ ਜਿਹੜੇ ਆਪਾਂ ਵਲ ਜਿੰਨੀ ਤੁਸੀਂ ਉਹਦੀ ਨੋਕ ਤੋਂ ਚੌੜਾਈ ਰੱਖੀ ਤੁਸੀਂ ਉਨੀ ਗਾਹਾਂ ਜਾ ਕੇ ਜਿਹੜੀ ਉਹਦੀ ਚੌੜਾਈ ਵਧਾ ਲੈਣੀ ਹੈ, ਤਾਂ ਜਿਹੜਾ ਆਪਣੇ ਲੜ ਵਿੱਚ ਕੋਈ ਨੁੱਗ ਨਾ ਪਵੇ। ਤੇ ਹਲਕਾ ਜਿਹਾ ਆਪਾਂ ਜਿਹੜਾ ਲੜ ਨੂੰ ਫੋਲਡ ਕਰ ਲੈਣਾ ਹੈ ਤੇ ਗਾਹਾਂ ਜਾ ਕੇ ਜਿਹੜਾ ਆਪਾਂ ਹਲਕਾ ਜਿਹਾ ਫੋਲਡ ਕਰਕੇ ਨੋਕ ਤੋਂ ਜਿਹੜਾ ਲੜ ਨੂੰ ਸੈੱਟ ਕਰਨਾ ਹੈ। ਤੇ ਬਾਕੀ ਲੜਾਂ ਦੀ ਵੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਹੁਣ ਜਿਹੜਾ ਆਪਾਂ ਲੜ ਲਾਇਆ ਸੀ ਉਹਦੀ ਆਪਾਂ ਸਫਾਈ ਕਰਨੀ ਹੈ ਤੇ ਉਹਦਾ ਫਲ ਜਿਹੜਾ ਵਾ ਉਹ ਸੈੱਟ ਕਰਨਾ ਹੈ। ਸਾਰੀ ਲੜ ਆਪਾਂ ਇਸੇ ਤਰੀਕੇ ਨਾਲ ਲਾਉਣੇ ਹਨ, ਬਸ ਜਿਹੜਾ ਉਹਨਾਂ ਦਾ ਫਾਸਲਾ ਤੇ ਉਹਨਾਂ ਦੀ ਮੋਟਾਈ ਜਿਹੜੀ ਸੇਮ ਰੱਖਣੀ ਹੈ ਤੇ ਲੜਾਂ ਦੀ ਸਫਾਈ ਪੂਰੀ ਕਰਨੀ ਹੈ। ਤੇ ਉਤਲੇ ਲੜਾਂ ਦੀ ਵੀ ਜਿਹੜੀ ਸਫਾਈ ਆ ਉਹ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਣਾ ਸਫਾਈ ਕਰ ਲੈਣੀ ਹੈ। ਤੇ ਹੁਣ ਜਿਹੜਾ ਆਪਾਂ ਹਲਕਾ ਹਲਕਾ ਉੱਤੇ ਜਿਹੜਾ ਲੜਾਂ 'ਚ ਵਾਜ ਫੇਰਾਂਗੇ ਤਾਂ ਜਿਹੜੇ ਉਤਲੇ ਲੜਾਂ ਦਾ ਫਾਸਲਾ ਜਿਹੜਾ ਉਹ ਸੈੱਟ ਹੋ ਜਾਵੇ। ਉਤਲੇ ਲੜਾਂ ਤੇ ਥੱਲੜੇ ਲੜਾਂ ਦਾ ਫਾਸਲਾ ਜਿਹੜਾ ਆਪਾਂ ਇੱਕੋ ਜਿਹਾ ਰੱਖਣਾ ਹੈ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਪਿਓਰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸੇ ਵੀਡੀਓ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਹੁਣ ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਦੀ ਸੈਟਿੰਗ ਕਰਨੀ ਹੈ ਤੇ ਬਾਕੀ ਪੱਗ ਦੀ ਜਿਹੜੀ ਆਪਾਂ ਉਹ ਸੈਟਿੰਗ ਕਰ ਲੈਣੀ ਹੈ। ਜੇ ਵੀਡੀਓ ਪਸੰਦ ਰਹੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਬਾਕੀ ਪੱਗ ਦੀ ਵੀ ਸੈਟਿੰਗ ਜਿਹੜੀ ਕਰ ਲੈਣੀ ਹੈ ਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਉਹ ਸੈੱਟ ਕਰ ਲੈਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਵਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋਹੀਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਜੋੜ ਕੇ ਤੇ ਜਿੱਥੇ ਆਪਾਂ ਪੰਜਵਾਂ ਲੜ ਲਾਇਆ ਸੀ ਉਹਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਚਾਰੋਂ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਪ੍ਰੈਸ ਕਰਕੇ ਤੇ ਨੱਕ 'ਤੇ ਹੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਲੋਟ ਕਰਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ ਹੈ। ਜਿਹੜੇ ਆਪਣੇ ਸੱਜੀ ਸਾਈਡ ਆ ਉੱਧਰ ਵੀ ਜਿਹੜੇ ਆਪਾਂ ਛੇਵਾਂ ਲੜ ਲਾਉਣਾ ਹੈ, ਜਿਹੜਾ ਉੱਤੋਂ ਵੀ ਜਿਹੜਾ ਆਪਣਾ ਜਿਹੜੇ ਆਪਣੇ ਵਲ ਨੇ ਉਹ ਵੀ ਆਪਾਂ ਕੱਢ ਲੈਣੇ ਹਨ ਤੇ ਆਪਣੀ ਸੱਜੀ ਸਾਈਡ ਵੱਲੋਂ ਜਿਹੜੇ ਜਿੱਥੋਂ ਆਪਾਂ ਲੜ ਫੋਲਡ ਕਰਿਆ ਸੀ ਉੱਥੋਂ ਵੀ ਜਿਹੜੇ ਆਪਣੇ ਵਲ ਨੇ ਉਹ ਕੱਢ ਲੈਣੇ ਹਨ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਆਪਣੀ ਸ਼ੇਪ ਸੈੱਟ ਕਰਕੇ ਜਿੱਥੋਂ ਕਿਤੋਂ ਜ਼ਿਆਦਾ ਪੱਗ ਨਿਕਲ ਜਾਊਗੀ ਉੱਥੋਂ ਆਪਾਂ ਜਿਹੜਾ ਦਾਬ ਦੇ ਕੇ ਜਿਹੜੀ ਆਪਣੀ ਪੱਗ ਸੈੱਟ ਕਰਕੇ ਤੇ ਲੜ ਨੂੰ ਲੋਡ ਕਰਕੇ ਲਗਾਉਣਾ ਹੈ।
ਅਤੇ ਚੰਗੀ ਤਰ੍ਹਾਂ ਜਿਹੜੇ ਹੁਣ ਜਿਹੜੇ ਆਪਾਂ ਲੜ ਲਏ ਨੇ ਉਹਨਾਂ ਵਿੱਚ ਬਾਜ ਫੇਰਨਾ ਹੈ ਅਤੇ ਉਹਨਾਂ ਫਾਂਸ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਅਤੇ ਉਤਲੇ ਲੜਾਂ ਵੀ ਜਿਹੜੀ ਆਪਾਂ ਉਹ ਸੈਟਿੰਗ ਕਰ ਲੈਣੀ ਹੈ ਅਤੇ ਆਪਣੀ ਜਿਹੜੀ ਸ਼ੇਪ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਉਤਲੇ ਲੜਾਂ 'ਚ ਵੀ ਜਿਹੜਾ ਆਪਾਂ ਨਾਲ ਦੀ ਨਾਲ ਬਾਜ ਫੇਰ ਕੇ ਉਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਕੇ ਤੇ ਜਿਹੜਾ ਆਪਾਂ ਪੱਗ ਪਿੰਨ ਲਾਉਣਾ, ਨੱਕ ਦੀ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ। ਅਤੇ ਜਿੱਥੋਂ ਕਿਤੋਂ ਜ਼ਿਆਦਾ ਆਪਣੀ ਪੱਗ ਨਿਕਲਦੀ ਹੋਊਗੀ ਉੱਥੇ ਆਪਾਂ ਜਿਹੜਾ ਦਾਬ ਦੇ ਕੇ ਆਪਣੀ ਪੱਗ ਸੈੱਟ ਕਰਾਂਗੇ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਉਹ ਸੈੱਟ ਕਰ ਲੈਣੀ ਹੈ। ਅਤੇ ਹੁਣ ਜਿਹੜੇ ਆਪਾਂ ਲੜ ਲਏ ਉਹਨਾਂ ਦੀ ਸਫਾਈ ਕਰ ਲੈਣੀ ਹੈ। ਅਤੇ ਜਿਹੜੇ ਆਪਣੇ ਥੱਲੜੇ ਬੈਕ ਸਾਈਡ ਹੁੰਦੀ ਆ ਉੱਥੇ ਵੀ ਜਿਹੜਾ ਆਪਾਂ ਡਬਲ ਸ਼ੀਸ਼ਾ ਦੇ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ। ਜਿਹੜੀ ਆਪਣੀ ਸ਼ੇਪ ਉਹ ਵੀ ਆਪਾਂ ਉਹ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਸਿਰ ਢੱਕਣਾ ਜਿਹੜਾ ਤੁਸੀਂ ਸਿਰ ਢੱਕਣਾ ਜਿਹੜਾ ਸਿਰ ਪਹਿਲਾਂ ਵੀ ਢੱਕ ਸਕਦੇ ਹੋ, ਬਾਅਦ ਵਿੱਚ ਵੀ ਢੱਕ ਸਕਦੇ ਹੋ। ਅਤੇ ਹੁਣ ਜਿਹੜੇ ਆਪਾਂ ਲੜ ਲਏ ਨੇ ਉਹਨਾਂ ਵਿੱਚ ਉਹਨਾਂ ਨੂੰ ਆਪਾਂ ਹਲਕਾ ਜਿਹਾ ਥ੍ਰੀ ਡੀ ਕਰਾਂਗੇ, ਥੋੜ੍ਹੇ ਜਿਹੇ ਤਿੱਖੇ ਕਰਾਂਗੇ ਅਤੇ ਆਪਾਂ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਣੇ ਆਪਣੇ ਲੜ ਨੇ ਉਹ ਥ੍ਰੀ ਡੀ ਕਰ ਲੈਣੇ ਹਨ। ਅਤੇ ਇੱਕ ਗੱਲ ਦਾ ਧਿਆਨ ਰੱਖਿਓ ਬਈ, ਜਿਹੜੇ ਆਪਾਂ ਲੜ ਥ੍ਰੀ ਡੀ ਕਰਦੇ ਹਾਂ ਉਹਨਾਂ ਵਿੱਚ ਕੋਈ ਵਲ ਨਾ ਪਵੇ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਥ੍ਰੀ ਡੀ ਕਰਕੇ ਅਤੇ ਉਤਲੇ ਲੜਾਂ ਨੂੰ ਵੀ ਥੋੜ੍ਹਾ ਥੋੜ੍ਹਾ ਜਿਹੜਾ ਆਪਾਂ ਥ੍ਰੀ ਡੀ ਕਰ ਲੈਣਾ ਹੈ। ਅਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ, ਨੱਕ ਦੀ ਹੀ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ, ਪੱਗ ਪਿੰਨ ਨੂੰ ਚੰਗੀ ਤਰ੍ਹਾਂ ਨੱਕ ਦੀ ਹੀ ਲਗਾ ਕੇ ਅਤੇ ਜਿਹੜੇ ਆਪਣਾ ਕਲਗੀ ਲੜ ਲਾਉਣਾ ਹੈ, ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਦੋ ਦੋ ਹੀ ਦੋ ਹੀ ਚੰਗੀ ਤਰ੍ਹਾਂ ਪੱਲਿਆਂ ਨੂੰ ਉੱਤੋਂ ਅਤੇ ਥੋੜ੍ਹਾ ਜਿਹਾ ਹਲਕਾ ਹਲਕਾ ਥੱਲੇ ਉੱਤੇ ਉੱਤੋਂ ਜਿਹੜਾ ਫੋਲਡ ਕਰਾਂਗੇ ਤਾਂ ਜਿਹੜਾ ਆਪਣਾ ਲੜ ਲੜ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਨਿਕਲ ਜਾਣ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਉਹ ਵਲ ਨੇ ਉਹ ਕੱਢ ਕੇ ਅਤੇ ਲੋਟ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਜਿਹੜੇ ਉੱਤੇ ਵਲ ਹੋਣਗੇ ਉਹਨਾਂ ਨੂੰ ਆਪਾਂ ਉਹਨਾਂ ਨੂੰ ਆਪਾਂ ਬਾਲ ਨਾਲ ਜਿਹੜਾ ਕੱਢ ਲੈਣੇ ਹਨ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਕੱਢ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬੈਕ ਤੋਂ ਚੌੜਾਈ 'ਚ ਲੈ ਕੇ ਮੂਹਰੇ ਲੈ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਲੈਣੀ ਹੈ। ਅਤੇ ਨਾਲ ਦੀ ਨਾਲ ਹੱਥ ਨਾਲ ਪ੍ਰੈਸ ਕਰਕੇ ਜਿਹੜਾ ਆਪਾਂ ਲੜ ਨੂੰ ਅਤੇ ਚੰਗੀ ਤਰ੍ਹਾਂ ਸਾਫ਼ ਕਰਕੇ ਆਪਣੇ ਪਹਿਲਾ ਅਤੇ ਆਖਰੀ ਲੜ ਜਿਹੜਾ ਦੋਨਾਂ ਅੱਖਾਂ ਦੇ ਬਰਾਬਰ ਹੋਣਾ ਚਾਹੀਦਾ ਹੈ। ਅਤੇ ਫਿਰ ਆਪਾਂ ਜਿਹੜਾ ਲੜ ਨੂੰ ਪੱਗ ਪਿੰਨ ਦੇ ਥੱਲੇ ਰੱਖ ਕੇ ਅਤੇ ਫ ਫਰੰਟ ਵਾਲ ਨੂੰ ਫੋਲਡ ਕਰ ਦੇਣਾ, ਜਿਹੜੇ ਉਸ ਵਿੱਚ ਵਾਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਟ ਕਰਕੇ ਅਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਜਿੱਥੇ ਆਪਾਂ ਪੰਜਵਾਂ ਲੜ ਲਾਇਆ ਸੀ ਉੱਤੇ ਉਹਦੇ ਬੇਸ ਦੇ ਵਿਚਾਲੇ ਜਿਹੜੀ ਸਪੇਸ ਹੁੰਦੀ ਉਹਦੇ ਥੱਲੇ ਜਿਹੜਾ ਆਪਾਂ ਲੜ ਨੂੰ ਦੱਬ ਦੇਣਾ ਹੈ। ਇੱਕ ਵਾਰ ਦੱਬ ਕੇ ਜਿਹੜਾ ਲੜ ਨੂੰ ਫੈਲਾ ਦੇਣਾ ਹੈ।
ਤੇ ਤੇ ਜਿੱਥੇ ਕਿਤੇ ਛੇਵੇਂ ਲੜ ਵਿੱਚ ਵਲ ਰਹਿ ਜਾਂਦੇ ਆ, ਉੱਥੋਂ ਆਪਾਂ ਜਿਹੜੇ ਵਾਲ ਨਾਲ ਜਿਹੜੇ ਆਪਣੇ ਵਲ ਕੱਢ ਸਕ ਕੱਢਣੇ ਹਨ। ਤੇ ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਤਾਂ ਤੁਸੀਂ ਤਿੰਨ ਜਾਂ ਚਾਰ ਪੱਗ ਪਿੰਨ ਜਿਹੜਾ ਉੱਤੇ ਲਗਾ ਸਕਦੇ ਹੋ। ਤੇ ਆਪਾਂ ਬਾਕੀ ਪੱਗ ਦੀ ਵੀੜੀ ਸੈ ਸੈਟਿੰਗ ਕਰ ਲੈਣੀ ਹੈ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚ, ਉਹਨੂੰ ਆਪਾਂ ਬੈਕ ਤੋਂ ਖਿੱਚਣਾ ਹੈ। ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਨੂੰ ਫੈਲਾ ਕੇ ਤੇ ਫਿਰ ਇੱਕ ਵਾਰ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਹੋ ਸਕੇ। ਤੇ ਚਾਰੋਂ ਪਾਸੇ ਬਾਂਹ ਨਾਲ ਸਿਰ ਕਵਰ ਕਰ ਲੈਣਾ ਹੈ ਆਪਾਂ ਨੇ। ਤੇ ਚੰਗੀ ਤਰ੍ਹਾਂ ਜਿਹੜਾ ਚਾਰੋਂ ਪਾਸੇ ਸਿਰ ਕਵਰ ਕਰਕੇ ਜਿਹੜਾ ਆਪਾਂ ਕਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਜਿਹੜਾ ਬਾਲ ਨਾਲ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਤੇ ਜਿਹੜਾ ਬੈਕ ਦਾ ਲੜ ਲਾਉਣਾ, ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਲਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।